Manish Tewari ਨੇ ਚੋਣ ਸੁਧਾਰਾਂ ਬਾਰੇ ਵਧੀਆ ਸਪੀਚ ਦਿੱਤੀ ਹੈ ਜੀ ਲੋਕ ਸਭਾ ਦੇ ਵਿੱਚ, ਕਹਿੰਦੇ।
Manish Tewari ਵਿਦਵਾਨ ਆਦਮੀ ਹੈ ਸਰ, ਲੇਖਕ ਆਦਮੀ ਹੈ।
ਜੀ। ਹੂੰ।
Manish Tewari ਮਤਲਬ ਕਾਨੂੰਨੀ ਨੁਕਤਿਆਂ ਦਾ ਮਾਹਰ ਆਦਮੀ ਹੈ ਮੇਰੀ ਨਜ਼ਰ ਦੇ ਵਿੱਚ।
ਹੂੰ।
ਦੇਖੋ, ਮੈਂ ਹਮੇਸ਼ਾ ਕੁਆਲਿਟੀ ਦੀ ਕਦਰ ਕਰਨ ਵਾਲਾ ਇਨਸਾਨ ਆ, ਤੇ ਔਗਣ ਭਾਵੇਂ ਮੇਰੇ ਧੀ ਪੁੱਤ ਦਾ ਨਾ, ਮੈਂ ਮੂੰਹ ਤੇ ਕਹਿ ਦਿੰਦਾ ਹੁੰਦਾ, ਠੀਕ ਹੈ ਨਾ।
ਹੂੰ।
ਗੱਲ ਇਹ ਆ ਕਿ Manish Tewari ਪੰਜਾਬੀਆਂ ਦਾ ਸ਼ਸ਼ੀ ਥਰੂਰ ਆ। ਇਹ ਗੱਲ ਵੱਖਰੀ ਆ ਕਿ ਪੰਜਾਬੀਆਂ ਨੂੰ ਪਛਾਣ ਹੋਵੇ ਕਿ ਨਾ ਹੋਵੇ।
ਹੂੰ। ਜੀ।
ਮੈਂ ਅੱਗੇ ਵੀ ਇਹ ਗੱਲ ਇੱਕ ਵਾਰੀ ਕਹੀ ਸੀ। ਕਿਉਂ? ਕਿਉਂਕਿ ਜਦੋਂ ਗੁਜਰਾਤ ਦੇ ਦਰਿੰਦਿਆਂ ਨੂੰ ਛੱਡਿਆ ਗਿਆ ਸੀ, ਬੰਦੀ ਸਿੰਘਾਂ ਦਾ ਜ਼ਿਕਰ ਆਇਆ ਇਹਨਾਂ ਦਾ, ਮੈਂ ਇੱਕ ਆਰਟ ਮੈਂ ਐਵੇਂ ਨਹੀਂ ਕਿਸੇ ਬੰਦੇ ਦੀ ਕੋਈ ਕੁਆਲਿਟੀ ਲੱਭ ਕੇ ਤੁਹਾਡੇ ਤੱਕ ਪਹੁੰਚਾਉਂਦਾ, ਉਹਦੇ ਪਿੱਛੇ ਕਾਰਨ ਹੁੰਦੇ ਆ।
ਹੂੰ। ਹੂੰ ਹੂੰ ਜੀ।
ਮੈਂ ਇਹਨਾਂ ਦਾ ਇੱਕ ਆਰਟੀਕਲ ਪੜ੍ਹਿਆ ਸੀ, ਫਿਰ ਬਕਾਇਦਾ ਮੈਂ E-Mail ਵੀ ਕੀਤਾ ਸੀ, ਇਹਨਾਂ ਨੇ ਸ਼ਾਇਦ ਰਿਪਲਾਈ ਵੀ ਕੀਤਾ ਸੀ ਉਸ ਦਾ।
ਹੂੰ।
ਮੈਂ ਉਹਦੇ 'ਚ ਬੰਦੀ ਸਿੰਘਾਂ ਦਾ ਹਵਾਲਾ ਦੇ ਕੇ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਚੀਜ਼ ਇੱਧਰ ਵੀ ਜੋੜੀ ਜਾ ਸਕਦੀ ਹੈ। ਤਾਂ ਮਤਲਬ ਕਿ ਇਹਨਾਂ ਦੇ ਨੁਕਤੇ, ਇਹਨਾਂ ਦੀ ਕਾਨੂੰਨੀ ਜਾਣਕਾਰੀ, ਡੂੰਘਾਈ, ਲਿਖਣ ਸ਼ੈਲੀ ਕਮਾਲ ਸੀ।
ਜੀ। ਹੂੰ।
ਤਾਂ ਹੁਣ ਤੁਸੀਂ ਆਪ ਹੀ ਮੰਨ ਲਿਆ ਕਿ ਬਾਈ ਬਾ ਕਮਾਲ, ਜਾਣਕਾਰੀ ਔਰ ਡਿਲੀਵਰੀ ਦੋ ਚੀਜ਼ਾਂ ਵੱਖੋ ਵੱਖ ਹੁੰਦੀਆਂ ਨੇ।
ਹੂੰ।
ਬਹੁਤ ਨੇਤਾਵਾਂ ਕੋਲ ਬਹੁਤ ਵੱਡਾ ਤਜਰਬਾ ਹੁੰਦਾ ਹੈ, ਪਰ ਜਦੋਂ ਬੋਲਣ ਲੱਗਣ ਤੇ ਬਹੁਤੇ ਬੰਦਿਆਂ ਨੂੰ ਸਮਝ ਨਾ ਆਵੇ ਤਾਂ ਉਹ ਤਜਰਬਾ, ਉਹ ਜਾਣਕਾਰੀ ਕਿਸੇ ਕੰਮ ਦੀ ਨਹੀਂ ਹੁੰਦੀ।
ਜੀ। ਹੂੰ।
ਤੁਹਾਡੀ ਡਿਲੀਵਰੀ ਵੀ ਬਹੁਤ ਮਾਇਨੇ ਰੱਖਦੀ ਹੈ। ਮਾਨ ਸਾਹਿਬ ਦੀ ਡਿਲੀਵਰੀ ਤਗੜੀ ਹੈ, ਜਾਣਕਾਰੀ ਜਿੰਨੀ ਕੁ ਉਹਦੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ, ਪਰ ਉਹਨਾਂ ਦੀ ਡਿਲੀਵਰੀ ਤਗੜੀ ਹੈ।
ਜੀ। ਹੂੰ ਹੂੰ। ਹੂੰ।
ਸੋ ਇਹ ਚੀਜ਼ਾਂ ਹੁੰਦੀਆਂ ਨੇ ਕਿ ਤਿਵਾੜੀ ਸਾਹਿਬ ਦੀ ਡਿਲੀਵਰੀ ਤੁਸੀਂ ਦੇਖੀਏ ਚੋਣ ਸੁਧਾਰਾਂ ਤੇ ਬਿਲਕੁਲ ਉਹਨਾਂ ਨੇ ਗੱਲ ਜਿਹੜੀ ਕਹੀ ਹੈ, ਮੈਂ ਉਸ ਗੱਲ ਦੇ ਨਾਲ ਸੌ ਇੱਕ ਪਰਸੈਂਟ ਸਹੀ ਹਾਂ ਕਿ ਸੰਵਿਧਾਨਕ ਤੌਰ ਤੇ ਠੀਕ ਨਹੀਂ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਯਾਦ ਹੈ, ਕਿ ਜਿਹੜਾ ਪੀਪਲਸ ਰਿਪਰੈਜ਼ੈਂਟੇਟਿਵ ਐਕਟ ਹੈ ਨਾ, ਜੇ ਤੁਸੀਂ ਉਹਨੂੰ ਪੜ੍ਹੋਗੇ ਤਾਂ S I R ਉੱਤੇ ਹੈ ਹੀ ਨਹੀਂ।
ਹੂੰ। ਜੀ।
ਨਾਗਰਿਕਤਾ ਚੋਣ ਕਮਿਸ਼ਨ ਸਿੱਧ ਕਰੇਗਾ, ਫੈਸਲਾ ਲਵੇਗਾ ਉਹਦੇ ਬਾਰੇ। ਇਹ ਇਹ ਚੀਜ਼ ਤੇ ਬਹੁਤ ਪਰੇ ਦੀ ਗੱਲ ਹੈ ਸਰ। ਤਾਂ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ, ਇਹਨਾਂ ਨੁਕਤਿਆਂ ਨੂੰ ਫੜਿਆ।
ਹੂੰ।
ਨੁਕਤਿਆਂ ਨੂੰ ਉਹੀ ਬੰਦਾ ਫੜਦਾ ਹੁੰਦਾ ਜਿਹੜਾ ਪੜ੍ਹਦਾ ਹੁੰਦਾ ਸਰ। ਜੇ ਤੁਸੀਂ Whatsapp university ਦੇਖਦੇ ਹੋ ਨਾ, ਸਿਰਫ ਉਹਦੇ 'ਚ ਹੀ ਦਾਖਲਾ ਤੁਹਾਡਾ, ਫਿਰ ਕੁਝ ਨਹੀਂ ਹੁੰਦਾ ਸਰ।
ਜੀ। ਹੂੰ।
ਤਾਂ ਇਹਨਾਂ ਦਾ ਗਿਆਨ ਬੋਲਦਾ, ਇਲਮ ਬੋਲਦਾ ਇਹਨਾਂ ਦਾ।
ਹੂੰ।
ਤਾਂ ਨੋ ਡਾਊਟ ਕਿ ਠੀਕ ਹੈ, ਕਿਸੇ ਬੰਦੇ ਦੀ ਰਾਜਨੀਤੀ 'ਚ ਕਈ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਉਹਦੇ ਉਹਦੇ 'ਚ ਨਹੀਂ ਮੈਂ ਜਾਣਾ ਚਾਹੁੰਦਾ, ਪਰ ਜੋ ਇਹਨਾਂ ਦੀ ਸਕਿੱਲ ਹੈ, ਜਾਣਕਾਰੀ ਹੈ, ਜੋ ਡਿਲੀਵਰੀ ਹੈ, ਬਾ ਕਮਾਲ ਹੈ।
ਹੂੰ।
ਤਾਂ ਇਹਨਾਂ ਨੇ, ਤੁਸੀਂ ਅੱਜ ਦੇਖੋ ਕਿ ਨੈਸ਼ਨਲ ਮੀਡੀਆ ਦੇ ਵਿੱਚ ਵੀ ਜੋ ਚੋਣ ਸੁਧਾਰਾਂ ਤੇ ਬੁਲਾਰੇ ਬੋਲੇ, ਉਹਨਾਂ ਚੋਂ Manish Tewari ਨੂੰ ਟੌਪ ਤੇ ਰੱਖਿਆ ਗਿਆ।
ਹੂੰ।
ਇਹ ਕਮਾਲ ਦੀ ਗੱਲ ਹੈ, ਕੰਸੀਡਰ ਵੀ ਹੋ ਰਿਹਾ, ਰਾਈਟ।
ਤੇ ਕੰਸੀਡਰ ਵੀ ਹੋ ਰਹੇ ਨੇ। ਜੀ। ਇੱਕ ਮਲੂਕ ਮਲੂਕ ਸਿੰਘ ਜੀ ਹੋਰਾਂ ਦਾ ਕਮੈਂਟ ਹੈ, ਕਹਿੰਦੇ ਕਿ Manish Tewari ਪਹਿਲਾਂ ਲੁਧਿਆਣੇ ਤੋਂ, ਫਿਰ ਫਤਿਹਗੜ੍ਹ ਸਾਹਿਬ ਤੋਂ, ਐਤਕੀ ਚੰਡੀਗੜ੍ਹ ਤੋਂ ਜਿੱਤੇ ਔਰ ਪੜ੍ਹਿਆ ਲਿਖਿਆ ਇਨਸਾਨ ਹੈ।
ਬਹੁਤ ਅੱਛਾ
ਤੇ Manish Tewari ਉਸਦੇ ਪਿਤਾ ਦੀ ਬਹੁਤ ਵੱਡੀ ਕੁਰਬਾਨੀ ਸੀ ਪੰਜਾਬੀ ਬੋਲੀ ਲਈ।
ਜੀ, ਬਿਲਕੁਲ।
ਹੂੰ।
ਬਿਲਕੁਲ ਇਹ ਗੱਲਾਂ ਨੇ ਬਈ ਕਹਿਣ ਵਾਲੀਆਂ ਗੱਲਾਂ ਨੇ ਤੇ ਸਮਝਣ ਵਾਲੀਆਂ ਗੱਲਾਂ। Manish Tewari ਕਦੇ ਫਿਰਕੂ ਰਾਜਨੀਤੀ ਵੀ ਨਹੀਂ ਕਰਦੇ, ਬੜੀ ਡੀਸੈਂਟ ਕਿਸਮ ਦੀ ਰਾਜਨੀਤੀ ਹੈ, ਭੜਕਾਊ ਰਾਜਨੀਤੀ ਨਹੀਂ।
ਹੂੰ ਕਈ ਵਾਰੀ ਕੁਝ ਲੋਕ ਏਦਾਂ ਵੀ ਪਿੱਛੇ ਰਹਿ ਜਾਂਦੇ ਮਿੰਟੂ ਜੀ, ਅੱਜ ਕੱਲ੍ਹ ਦੇ ਮਾਹੌਲ ਦਾ ਕਾਰਨ ਵੀ ਹੋ ਜਾਂਦਾ।
ਨਹੀਂ, ਇਹ ਪਿੱਛੇ ਨਹੀਂ ਹੈਗੇ। ਹਾਂ ਠੀਕ ਹੈ, ਲੋਕਲ ਰਾਜਨੀਤੀ 'ਚ ਵੱਡਾ ਫੇਸ ਨਹੀਂ ਹੈਗੇ, ਦਿੱਲੀ ਦੀ ਪੋਲਿਟਿਕਸ 'ਚ ਵੱਡਾ ਫੇਸ ਨੇ, ਠੀਕ ਹੈ ਜੀ, ਕਾਂਗਰਸ ਦੀ ਰਾਜਨੀਤੀ 'ਚ ਵੱਡਾ ਨਾਮ ਨੇ, ਠੀਕ ਹੈ।
ਹੂੰ ਜੀ। ਹੂੰ
ਆਪਣੀ ਪੰਜਾਬੀ ਓਵਰਆਲ ਰਾਜਨੀਤੀ 'ਚ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਠੀਕ ਹੈ ਮੁਕਾਮ ਹਾਸਲ ਨਹੀਂ ਕਰ ਪਾਉਂਦਾ ਕਈ ਵਾਰ ਲੀਡਰ, ਪਰ ਦਿੱਲੀ ਦੀ ਰਾਜਨੀਤੀ 'ਚ ਪ੍ਰਵਾਨ ਨੇ, ਪੁਰਾਣੇ ਲੀਡਰਾਂ 'ਚੋਂ ਇੱਕ ਨੇ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ। ਰਣਵੀਰ ਸਿੰਘ ਜੀ, ਤੁਹਾਡਾ ਕੋਈ ਕਮੈਂਟ ਭਰਾ ਖਬਰ ਦੇ ਨਾਲ ਜੁੜਿਆ ਤੇ ਮੈਨੂੰ ਭੇਜ ਦਿਓ। ਕਈ ਵਾਰੀ ਕੋਈ ਕਮੈਂਟ ਪਿੱਛੇ ਰਹਿ ਜਾਂਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਖਬਰ ਦੇ ਨਾਲ ਕੋਈ ਜੁੜਿਆ ਕਮੈਂਟ ਤੇ ਅਸੀਂ ਜ਼ਰੂਰ ਪੜ੍ਹ ਦਈਏ।
ਨਹੀਂ, ਇਹ ਮੁਕੱਦਰ ਸਿੰਘ ਕਹਿ ਰਹੇ ਕਿ ਸ਼ਸ਼ੀ ਥਰੂਰ ਵੀ ਕਿਹੜਾ ਸਿਆਣਾ। ਦੇਖੋ ਉਹ ਉਹਦਾ ਸ਼ਿਫਟ ਹੈ, ਉਹ ਅੱਜ ਪ੍ਰੋ ਮੋਦੀ ਹੈ, ਪ੍ਰੋ ਭਾਜਪਾ ਹੀ ਹੈ, ਠੀਕ ਹੈ ਜੀ, ਉਹ ਕਾਂਗਰਸ ਦਾ ਤਾਂ ਹੈ ਹੀ ਨਹੀਂ।
ਹੂੰ
ਉਹਦੀ ਆਈਡੀਓਲੋਜੀਕਲੀ ਸ਼ਿਫਟਿੰਗ ਕਹਿ ਲਓ, ਰਾਜਨੀਤਿਕ ਸ਼ਿਫਟਿੰਗ ਕਹਿ ਲਓ, ਪਰ ਸ਼ਸ਼ੀ ਥਰੂਰ ਦਾ ਇੱਕ ਭਾਸ਼ਣ ਹੈ, ਸ਼ਾਇਦ ਇੰਗਲੈਂਡ ਦੀ ਕਿਸੇ ਯੂਨੀਵਰਸਿਟੀ ਦਾ ਜਾਂ ਯੂਰਪ ਦੇ ਵਿੱਚ ਹੈ ਕਿਤੇ, ਉਹ ਕੱਢ ਕੇ ਪੜ੍ਹ ਲਿਓ ਕਿ ਸ਼ਸ਼ੀ ਥਰੂਰ ਕਿਸ ਕਿਸਮ ਦਾ ਵਿਦਵਾਨ ਤੇ ਇਤਿਹਾਸਕਾਰ ਹੈ, ਉਹ ਤੁਹਾਨੂੰ ਪਤਾ ਲੱਗ ਜਾਊ।
ਹੂੰ ਹੂੰ
ਅੱਜ ਤੱਕ ਦੀ ਜਿਹੜੀ ਗੋਰਿਆਂ ਨੇ ਲੁੱਟ ਕੀਤੀ ਹੈ ਜਿੰਨੀ, ਉਹਦਾ ਪਾਈ ਪਾਈ ਦਾ ਹਿਸਾਬ ਗੋਰਿਆਂ ਦੇ ਵਿੱਚ ਰੱਖਤਾ ਸੀ ਕਿ ਤੁਸੀਂ ਇੰਨਾ ਲੁੱਟਿਆ ਇੰਡੀਆ ਨੂੰ। ਇਹ ਸ਼ਸ਼ੀ ਥਰੂਰ ਹੈ, ਠੀਕ ਹੈ।
ਜੀ।
ਉਹਦਾ ਯਾਰ ਤੁਸੀਂ ਆਹ ਗੱਲ ਕਿਉਂ ਸੋਚਦੇ ਜੇ ਉਹ ਭਾਜਪਾ ਹੀ ਹੋ ਗਿਆ ਜਾਂ ਪ੍ਰੋ ਮੋਦੀ ਹੋ ਗਿਆ, ਕੀ ਤੁਸੀਂ ਉਹਦੀ ਕੁਆਲਿਟੀ ਨੂੰ?
ਹੂੰ ਹੂੰ
ਮੇਰੇ ਚ ਆਹੀ ਇੱਕ ਕਹਿ ਲਓ ਕਿ ਅੰਤਰ ਹੈ।
ਜੀ।
ਮੇਰੇ ਨਾਲ ਕੋਈ ਨਫ਼ਰਤ ਕਰਦਾ ਪਰ ਮੈਂ ਉਹਦੀ ਕੁਆਲਿਟੀ ਦੀ ਕਦਰ ਕਰਦਾ। ਮੇਰਾ ਇਹੀ ਕਹਿ ਲਓ ਖਾਸਾ ਹੋ ਸਕਦਾ, ਇਹੀ ਮੇਰੀ ਬੁਰਾਈ ਹੋ ਸਕਦੀ।
ਹੂੰ ਮਤਲਬ ਸੌ ਇੱਕੋ ਜਿਹੇ ਖੜੇ ਉਹਨਾਂ ਚ ਇੱਕ ਪਛਾਣਨਾ ਇਹ ਬਹੁਤ ਵੱਡੀ ਕਹਿ ਲਓ ਕਲਾ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ।
ਬਿਲਕੁਲ ਮੈਂ ਮੈਂ ਕੋਈ ਮਾਇਨੇ ਨਹੀਂ ਰੱਖਦੇ ਮੇਰੇ ਲਈ ਕੋਈ ਕਾਮਰੇਡ ਹੈ, ਕੋਈ ਪੰਥਕ ਹੈ, ਕੋਈ ਅਕਾਲੀ ਦਲ ਦੇ ਬਾਦਲ ਦੇ ਵਿੱਚ ਆ, ਕੋਈ ਕਾਂਗਰਸੀ ਆ, ਕੋਈ ਕੁਝ ਵੀ ਹੈ ਯਾਰ, ਜੇ ਉਹਦੇ ਚ ਕੁਆਲਿਟੀ ਹੈ ਜਾਂ ਉਹ ਕੁਝ ਕਰ ਸਕਦਾ, ਉਹਦੇ ਕੋਲ ਵਿਜ਼ਡਮ ਆ, ਮੈਂ ਉਹਦੀ ਕਦਰ ਕਰਦਾ ਵੀਰੇ।
ਹੂੰ
ਔਰ ਮੈਂ ਖੁੱਲ੍ਹ ਕੇ ਕਹਿ ਦਿੰਦਾ, ਜੇ ਮੋਦੀ ਸਾਹਿਬ ਹੁਣੇ ਕੋਈ ਐਲਾਨ ਅੱਛਾ ਕਰ ਦੇਣ, ਮੈਂ ਮੋਦੀ ਸਾਹਿਬ ਨੂੰ ਵੀ ਅੱਛਾ ਕਹਿ ਦੂੰਗਾ, ਠੀਕ ਹੈ।
ਹੂੰ
ਮੇਰੇ ਕੰਮ ਕਰਨ ਦਾ ਢੰਗ ਹੈ ਜੀ।
ਜੀ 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 ਬਿਲਕੁਲ ਜੀ। ਚਲੋ ਮਿੰਟੂ ਜੀ, ਇੱਕ ਕਮੈਂਟ ਮੈਂ ਸਵਰਨਜੀਤ ਜੀ ਹੋਰਾਂ ਦਾ ਪੜ੍ਹ ਦੇਣਾ। ਵੈਸੇ ਗੱਲਾਂ ਬਾਤਾਂ ਹੋਰ ਕਰਨੀਆਂ ਸੀ, ਪਰ ਚਲੋ ਇਹਨਾਂ ਦਾ ਕਮੈਂਟ ਸੀ ਜਿਹੜਾ ਆਪਾਂ ਨੂੰ ਪਹਿਲਾਂ ਸਮਝ ਨਹੀਂ ਆਇਆ ਸੀ। ਕਹਿੰਦੇ ਕਿ ਚੌਦਾਂ ਨੂੰ ਜੋ ਵੋਟਾਂ ਨੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ, ਉਹਦੇ ਵਿੱਚ ਜੋ ਜਿੱਤੇਗਾ ਕਹਿੰਦੇ ਉਹਦਾ ਕੀ ਕੰਮ ਹੁੰਦਾ ਹੈ, ਜੋ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਤੁਹਾਨੂੰ ਪਤਾ ਹੀ ਹੈ ਤੁਹਾਡੇ ਸਕੂਲ ਤੁਹਾਡੇ ਸਕੂਲ ਜ਼ਿਲ੍ਹਾ ਪ੍ਰੀਸ਼ਦਾਂ ਦੇ ਤਹਿਤ ਚੱਲਦੇ ਨੇ।
ਹਾਂਜੀ। ਹੂੰ ਹੂੰ
ਆ ਟੀਚਰ ਜਿਵੇਂ ਰੱਖਦੇ ਹੋ ਤੁਸੀਂ, ਰੱਖਦੇ ਆ ਨਾ, ਐਡਹਾਕ ਹੁੰਦੇ ਨੇ ਜਾਂ ਪਿੰਡਾਂ 'ਚ ਰੱਖਦੇ ਆ ਕਈ ਵਾਰ ਪੰਚਾਇਤਾਂ ਦੇ ਥਰੂ, ਤਾਂ ਉਹ ਜ਼ਿਲ੍ਹਾ ਪ੍ਰੀਸ਼ਦ ਨਹੀਂ ਸ਼ਾਇਦ ਫੈਸਲੇ ਲੈਂਦੀ।
ਜੀ, ਪੰਚਾਇਤਾਂ ਦੇ ਥਰੂ। ਹੂੰ
ਤਾਂ ਇਸ ਤਰ੍ਹਾਂ ਦੇ ਫੈਸਲੇ ਕਾਫੀ ਵੱਡੇ ਪੱਧਰ ਤੇ ਲਏ ਜਾਂਦੇ। ਇਹ ਪੰਚਾਇਤਾਂ ਦੀ ਪੰਚਾਇਤ ਹੈ, ਅਗਾਂਹ ਕਰੂਸ਼ਲ ਹੈ, ਐਸੀ ਗੱਲ ਨਹੀਂ ਹੈਗੀ, ਇਹ ਪੰਚਾਇਤਾਂ ਦੀ ਪੰਚਾਇਤ ਆ, ਬਲਾਕ ਸਮਿਤੀ, ਬਲਾਕ ਤੋਂ ਅਗਾਂਹ ਜ਼ਿਲ੍ਹਾ ਪ੍ਰੀਸ਼ਦ।
ਜੀ। ਹੂੰ
ਸੋ ਐਸਾ ਨਹੀਂ ਹੈ ਕੰਮ ਇਹਨਾਂ ਦੇ। ਹੁਣ ਬਹੁਤ ਬਰੀਕੀ ਨਾਲ ਤਾਂ ਮੈਨੂੰ ਵੀ ਨਹੀਂ ਪਤਾ, ਪਰ ਐਦਾਂ ਵੱਡੇ ਫੈਸਲੇ ਜਿਹੜੇ ਆ ਨਾ ਉਹ ਲਏ ਜਾਂਦੇ ਆ ਕਿ ਇਹ ਪ੍ਰੀਸ਼ਦਾਂ ਜਿਹੜੀਆਂ ਉਹ ਆਪਣੇ ਪੱਧਰ ਤੇ ਡਿਸੀਜਨ ਲੈ ਕੇ ਜੇ ਕਿਸੇ ਨੂੰ ਨੌਕਰੀ ਦੇ ਸਕਦੇ ਤਾਂ ਤੁਸੀਂ ਸੋਚ ਕੇ ਦੇਖੋ ਕਿ ਅਧਿਕਾਰਾਂ ਦਾ ਖੇਤ।
ਹੂੰ ਹੂੰ। ਜੀ ਜੀ। ਲੋਕਲ ਜਿੰਨਾ ਸਿਸਟਮ ਹੁੰਦਾ ਹੈ, ਬਹੁਤਾ ਇਹਨਾਂ ਦੇ ਅੰਡਰ ਹੀ ਹੁੰਦਾ, ਇਹਨਾਂ ਦੇ ਹਿਸਾਬ ਨਾਲ ਹੀ ਚੱਲਦਾ।
ਹਾਂਜੀ ਹਾਂਜੀ ਹਾਂ ਹਾਂਜੀ ਅਧਿਕਾਰਾਂ ਦਾ, ਹਾਂ ਬਿਲਕੁਲ, ਜੋ ਆਪਣੀਆਂ ਪੰਚਾਇਤੀ ਸਿਸਟਮ ਦੀਆਂ ਗੱਲਾਂ ਬਾਤਾਂ ਨੇ, ਤਾਂ ਉਹ ਵੀ ਪੰਚਾਇਤੀ ਸਿਸਟਮ ਦੇ ਉੱਤੇ ਇੱਕ ਅਪਰ ਬਾਡੀ ਬਣਾਈ ਗਈ ਹੈ ਜੀ।
ਹੂੰ। Manish Tewari ਨੇ ਚੋਣ ਸੁਧਾਰਾਂ ਬਾਰੇ ਵਧੀਆ ਸਪੀਚ ਦਿੱਤੀ ਹੈ ਜੀ ਲੋਕ ਸਭਾ ਦੇ ਵਿੱਚ, ਕਹਿੰਦੇ।
Manish Tewari ਵਿਦਵਾਨ ਆਦਮੀ ਹੈ ਸਰ, ਲੇਖਕ ਆਦਮੀ ਹੈ।
ਜੀ। ਹੂੰ।
Manish Tewari ਮਤਲਬ ਕਾਨੂੰਨੀ ਨੁਕਤਿਆਂ ਦਾ ਮਾਹਰ ਆਦਮੀ ਹੈ ਮੇਰੀ ਨਜ਼ਰ ਦੇ ਵਿੱਚ।
ਹੂੰ।
ਦੇਖੋ, ਮੈਂ ਹਮੇਸ਼ਾ ਕੁਆਲਿਟੀ ਦੀ ਕਦਰ ਕਰਨ ਵਾਲਾ ਇਨਸਾਨ ਆ, ਤੇ ਔਗਣ ਭਾਵੇਂ ਮੇਰੇ ਧੀ ਪੁੱਤ ਦਾ ਨਾ, ਮੈਂ ਮੂੰਹ ਤੇ ਕਹਿ ਦਿੰਦਾ ਹੁੰਦਾ, ਠੀਕ ਹੈ ਨਾ।
ਹੂੰ।
ਗੱਲ ਇਹ ਆ ਕਿ Manish Tewari ਪੰਜਾਬੀਆਂ ਦਾ ਸ਼ਸ਼ੀ ਥਰੂਰ ਆ। ਇਹ ਗੱਲ ਵੱਖਰੀ ਆ ਕਿ ਪੰਜਾਬੀਆਂ ਨੂੰ ਪਛਾਣ ਹੋਵੇ ਕਿ ਨਾ ਹੋਵੇ।
ਹੂੰ। ਜੀ।
ਮੈਂ ਅੱਗੇ ਵੀ ਇਹ ਗੱਲ ਇੱਕ ਵਾਰੀ ਕਹੀ ਸੀ। ਕਿਉਂ? ਕਿਉਂਕਿ ਜਦੋਂ ਗੁਜਰਾਤ ਦੇ ਦਰਿੰਦਿਆਂ ਨੂੰ ਛੱਡਿਆ ਗਿਆ ਸੀ, ਬੰਦੀ ਸਿੰਘਾਂ ਦਾ ਜ਼ਿਕਰ ਆਇਆ ਇਹਨਾਂ ਦਾ, ਮੈਂ ਇੱਕ ਆਰਟ ਮੈਂ ਐਵੇਂ ਨਹੀਂ ਕਿਸੇ ਬੰਦੇ ਦੀ ਕੋਈ ਕੁਆਲਿਟੀ ਲੱਭ ਕੇ ਤੁਹਾਡੇ ਤੱਕ ਪਹੁੰਚਾਉਂਦਾ, ਉਹਦੇ ਪਿੱਛੇ ਕਾਰਨ ਹੁੰਦੇ ਆ।
ਹੂੰ। ਹੂੰ ਹੂੰ ਹੂੰ।
ਮੈਂ ਇਹਨਾਂ ਦਾ ਇੱਕ ਆਰਟੀਕਲ ਪੜ੍ਹਿਆ ਸੀ, ਫਿਰ ਬਕਾਇਦਾ ਮੈਂ E-Mail ਵੀ ਕੀਤਾ ਸੀ, ਇਹਨਾਂ ਨੇ ਸ਼ਾਇਦ ਰਿਪਲਾਈ ਵੀ ਕੀਤਾ ਸੀ ਉਸ ਦਾ।
ਜੀ। ਹੂੰ।
ਮੈਂ ਉਹਦੇ 'ਚ ਬੰਦੀ ਸਿੰਘਾਂ ਦਾ ਹਵਾਲਾ ਦੇ ਕੇ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਚੀਜ਼ ਇੱਧਰ ਵੀ ਜੋੜੀ ਜਾ ਸਕਦੀ ਹੈ। ਤਾਂ ਮਤਲਬ ਕਿ ਇਹਨਾਂ ਦੇ ਨੁਕਤੇ, ਇਹਨਾਂ ਦੀ ਕਾਨੂੰਨੀ ਜਾਣਕਾਰੀ, ਡੂੰਘਾਈ, ਲਿਖਣ ਸ਼ੈਲੀ ਕਮਾਲ ਸੀ।
ਜੀ। ਹੂੰ।
ਤਾਂ ਹੁਣ ਤੁਸੀਂ ਆਪ ਹੀ ਮੰਨ ਲਿਆ ਕਿ ਬਾਈ ਬਾ ਕਮਾਲ, ਜਾਣਕਾਰੀ ਔਰ ਡਿਲੀਵਰੀ ਦੋ ਚੀਜ਼ਾਂ ਵੱਖੋ ਵੱਖ ਹੁੰਦੀਆਂ ਨੇ।
ਹੂੰ।
ਬਹੁਤ ਨੇਤਾਵਾਂ ਕੋਲ ਬਹੁਤ ਵੱਡਾ ਤਜਰਬਾ ਹੁੰਦਾ ਹੈ, ਪਰ ਜਦੋਂ ਬੋਲਣ ਲੱਗਣ ਤੇ ਬਹੁਤੇ ਬੰਦਿਆਂ ਨੂੰ ਸਮਝ ਨਾ ਆਵੇ, ਤਾਂ ਉਹ ਤਜਰਬਾ, ਉਹ ਜਾਣਕਾਰੀ ਕਿਸੇ ਕੰਮ ਦੀ ਨਹੀਂ ਹੁੰਦੀ।
ਜੀ। ਹੂੰ।
ਤੁਹਾਡੀ ਡਿਲੀਵਰੀ ਵੀ ਬਹੁਤ ਮਾਇਨੇ ਰੱਖਦੀ ਆ। ਮਾਨ ਸਾਹਿਬ ਦੀ ਡਿਲੀਵਰੀ ਤਗੜੀ ਹੈ।
ਜੀ।